ਗਲੋਂ ਗੁਲਾਮੀ ਲਾਹੁਣ ਦੀਆਂ ਜੋ ਗੱਲਾਂ ਕਰਦਾ ਹੈ, ਸੀਣੀ ਮਾਂ ਦਾ ਜਾਇਆ ਮਰਨੋਂ ਰਤਾ ਨਾ ਡਰਦਾ ਹੈ। ਉਹ ਮੁਸ਼ਕਲ ਨਾ ਬਣ ਜਾਵੇ ਜੀ ਅੰਬਰਾਂ ਦੇ ਤਾਰੇ ਤੇ, ਸਿੱਖ ਕੌਮ ਨੂੰ ਮਾਣ ਬੜਾ ਜਗਤਾਰ ਹਵਾਰੇ ਤੇ। ਉਹ ਵਿੱਚ ਪਲਾਂ ਦੇ ਮਾਲਕ ਅਰਸ਼ੋਂ ਫਰਸ਼ ਵਿਖਾ ਦਿੰਦਾ, ਉਹ ਤਖਤਾਂ ਤਾਜਾਂ ਵਾਲਿਆਂ ਨੂੰ ਵੀ ਮੰਗਣ ਲਾ ਦਿੰਦਾ। ਪਰ ਪਿੰਡ ਪ੍ਰਿੰਗੜ੍ਹੀ ਵਾਲਾ ਗੱਲਾਂ ਲਿਖੂ ਅਖੀਰ ਦੀਆਂ, ਉਹ ਰੱਬ ਜਾਣਦਾ ਮਿੱਤਰੋ ਲਿਖੀਆਂ ਜੋ ਤਕਦੀਰ ਦੀਆਂ।
ਜੀ ਸਾਰਿਆਂ ਨੂੰ, ਮੈਂ ਹਾਂ ਜਗਜੀਤ ਸਿੰਘ ਡੱਲ ਤੇ ਅੱਜ ਤੁਹਾਨੂੰ ਇੱਕ ਐਸੀ ਹੀ ਸ਼ਖਸੀਅਤ ਨਾਲ ਮਿਲਾਉਣ ਜਾ ਰਹੇ ਹਾਂ ਕਿ ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ ਵੀ ਇੰਨੇ ਵੱਡੇ ਜਿਹੜੇ ਕਲਾਕਾਰ ਆ ਜਾਂ ਗਾਉਣ ਵਾਲੇ ਜਾਂ ਲਿਖਣ ਵਾਲੇ ਆ, ਉਹ ਵੀ ਛੋਟੇ-ਛੋਟੇ ਚੈਨਲਾਂ ਤੇ ਜਿਹੜੀਆਂ ਉਹ ਆਪਣੀਆਂ ਇੰਟਰਵਿਊਜ਼ ਦੇ ਰਹੇ ਆ, ਪਰ ਵੱਡੇ ਚੈਨਲਾਂ ਵਾਲੇ ਜਾਂ ਹੋਰ ਜਿਹੜੇ ਆ ਜਿਸ ਤਰ੍ਹਾਂ ਵੱਡੇ ਕਲਾਕਾਰ ਆ ਜਾਂ ਕੋਈ ਸਾਡੀਆਂ ਸੰਸਥਾਵਾਂ ਧਾਰਮਿਕ, ਉਹ ਕਿਉਂ ਨਹੀਂ ਇਹਨਾਂ ਵੱਲ ਧਿਆਨ ਦੇ ਰਹੀਆਂ। ਤੇ ਸਾਡੇ ਨਾਲ ਮੌਜੂਦ ਹੈ ਜੀ Kuldeep singh pagri, ਜਿਨ੍ਹਾਂ ਦੇ ਬਹੁਤ ਜ਼ਿਆਦਾ ਜਿਹੜੇ ਆ ਗੀਤ ਮਸ਼ਹੂਰ ਹੋਏ ਆ, ਪਰ ਤੁਹਾਨੂੰ ਸ਼ਾਇਦ ਅੱਜ ਜਿਹੜਾ ਉਹ ਚਿਹਰਾ ਵੇਖ ਕੇ ਕਿ ਉਹਨਾਂ ਦੇ ਗੀਤਾਂ ਦੇ ਨਾਲ ਤੁਸੀਂ ਸਮਝ ਸਕੋਗੇ ਵੀ ਇਹ ਚਿਹਰੇ ਜਿਹੜੇ ਆ ਇੰਨੇ ਜਿਹੜੇ ਆ ਉਹ ਗੀਤਾਂ ਦੇ ਵਿੱਚ ਮਸ਼ਹੂਰ ਆ। ਸਭ ਤੋਂ ਜਿਹੜਾ ਵਰਲਡ ਫੇਮਸ ਗੀਤ ਹੋਇਆ ਸੀ ਮਾਣ ਬੜਾ ਏ ਜਗਤਾਰ ਹਵਾਰੇ ਤੇ, ਬਹੁਤ ਜਿਹੜਾ ਅੱਜ ਵੀ ਜਿਹੜਾ ਉਹ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਏ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਹ ਜਿਹੜਾ ਚੱਲ ਰਿਹਾ ਗੀਤ ਆ। ਉਸ ਤੋਂ ਇਲਾਵਾ ਜਿਹੜਾ ਰੱਬ ਜਾਣਦਾ ਮਿੱਤਰੋ ਲਿਖੀਆਂ ਜੋ ਤਕਦੀਰਾਂ ਦੀਆਂ, ਬਹੁਤ ਹੀ ਜਿਹੜਾ ਇਹ ਵੀ ਮਸ਼ਹੂਰ ਗੀਤ ਆ ਤੇ ਅੱਜ ਟੌਪ ਟ੍ਰੈਂਡਿੰਗ ਤੇ ਜਿਹੜਾ ਉਹ ਕਈ ਸਾਲਾਂ ਤੋਂ ਚੱਲ ਰਿਹਾ। ਬਾਕੀ ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਭ ਤੋਂ ਪਹਿਲਾਂ ਜੀ ਆਪਣਾ ਨਾਮ ਸਾਡੇ ਦਰਸ਼ਕਾਂ ਨੂੰ ਦੱਸੋ।
ਨਾਮ ਦਾਸ Kuldeep singh pagri, ਪ੍ਰਿੰਗੜ੍ਹੀ ਪਿੰਡ ਹੈ ਜੀ, ਪੱਟੀ ਸ਼ਹਿਰ ਦੇ ਲਾਗੇ।
ਇਹ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਪੈਂਦਾ।
ਹਾਂਜੀ।
ਤੇ ਕਿੰਨੇ ਕੁ ਜਿਹੜੇ ਗੀਤ ਆਪਾਂ ਲਿਖ ਚੁੱਕੇ ਹਾਂ?
ਬਹੁਤ ਗੀਤ ਆ, ਜਿਸ ਤਰ੍ਹਾਂ ਪਰਿਵਾਰਕ ਗੀਤ ਜਾਂ ਲੋਕ ਤੱਥ, ਖਾਸ ਕਰਕੇ ਜਿਹੜੀ ਦਾਸ ਦੀ ਲਿਖਤ ਵਾ ਉਹ ਧਾਰਮਿਕ ਹੁੰਦੀ ਆ, ਜਾਂ ਗੁਰੂ ਸਾਹਿਬ ਜੀ ਦੀ, ਸਿੱਖ ਇਤਿਹਾਸ ਦੀ, ਗੁਰ ਇਤਿਹਾਸ ਦੀ, ਜਾਂ ਸੂਰਮਿਆਂ ਦੀਆਂ ਵਾਰਾਂ, ਤੇ ਕਾਫੀ ਗੀਤ ਆ ਜੋ ਆਪਾਂ ਕਹਿ ਸਕਦੇ ਹਾਂ ਕਿ ਗਿਣਤੀ ਤੋਂ ਬਾਹਰ ਆ।
ਸਭ ਤੋਂ ਪਹਿਲਾਂ ਤੇ ਸਾਨੂੰ ਜੇ ਤੁਸੀਂ ਗੀਤ ਇੱਕ ਹੈਗਾ ਏ ਮਾਣ ਬੜਾ ਜਗਤਾਰ ਹਵਾਰੇ ਤੇ, ਜੇ ਇਸ ਇੱਕ ਵਾਰ ਸੁਣਾ ਕੇ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸੋ।
ਹਾਂਜੀ, ਇਸ ਗੀਤ ਨੂੰ ਬਹੁਤ ਜ਼ਿਆਦਾ ਪਿਆਰ ਮਿਲਿਆ ਹੈ, ਖਾਸ ਕਰਕੇ ਨੌਜਵਾਨਾਂ ਦੇ ਵਿੱਚ ਬੜਾ ਕਰੇਜ਼ ਆ।
ਤੇ ਇਸ ਆਪਣੇ ਗੀਤ ਨੂੰ ਵੀਰ ਪੰਜਾਬ ਨਹੀਂ, ਪੰਜਾਬੀਅਤ ਨੇ ਸਿਰ ਮੱਥੇ ਤੇ ਪ੍ਰਵਾਨ ਕੀਤਾ ਤੇ ਸੁਪਰ ਡੂਪਰ ਹਿੱਟ ਹੋ ਗਿਆ। ਤੇ ਇੱਕ ਅੰਤਰਾ ਮੈਂ ਤੁਹਾਡੇ ਨਾਲ ਉਹਦਾ ਸਾਂਝਾ ਕਰਦਾ ਆਪਣੇ ਗੀਤ ਦਾ। ਗਲੋਂ ਗੁਲਾਮੀ ਲਾਹੁਣ ਦੀਆਂ ਜੋ ਗੱਲਾਂ ਕਰਦਾ ਹੈ, ਸੀਣੀ ਮਾਂ ਦਾ ਜਾਇਆ ਮਰਨੋਂ ਰਤਾ ਨਾ ਡਰਦਾ ਹੈ। ਉਹ ਨਜ਼ਰ ਕਿਤੇ ਨਾ ਲੱਗ ਜਾਵੇ ਅੰਬਰਾਂ ਦੇ ਤਾਰੇ ਤੇ, ਸਿੱਖ ਕੌਮ ਨੂੰ ਮਾਣ ਬੜਾ ਜਗਤਾਰ ਹਵਾਰੇ ਤੇ। ਹਾਂਜੀ।
ਇਸ ਤੋਂ ਇਲਾਵਾ ਵੀ ਇੱਕ ਹੋਰ ਜਿਹੜਾ ਗੀਤ ਆ ਬਹੁਤ ਜ਼ਿਆਦਾ ਅੱਜ ਵੀ ਚੱਲਣ ਡਿਆ ਇਹ, ਰੱਬ ਜਾਣਦਾ ਮਿੱਤਰੋ ਲਿਖੀਆਂ ਤਕਦੀਰਾਂ ਦੀਆਂ।
ਲਿਖੀਆਂ ਹਾਂਜੀ, ਇਸ ਗੀਤ ਨੂੰ ਮਨਜੀਤ ਸਿੰਘ ਸੋਹੀ ਨੇ ਗਾਇਆ ਤੇ ਸੋਹੀ ਵੀਰ ਨੇ ਮੇਰੇ ਬਹੁਤ ਗੀਤ ਰਿਕਾਰਡ ਕੀਤੇ ਆ। ਤੇ ਚਲੋ ਗੁਰੂ ਸਾਹਿਬ ਕਿਰਪਾ ਕਰਨ ਤੇ ਇਸ ਗੀਤ ਦਾ ਇੱਕ ਅੰਤਰਾ ਵੀ ਚਲੋ ਮੈਂ ਤੁਹਾਡੇ ਨਾਲ ਸਾਂਝਾ ਕਰਦਾ। ਇਸ ਗੀਤ ਨੂੰ ਵੀ ਬੜਾ ਪਿਆਰ ਮਿਲਿਆ ਤੇ ਇਹ ਆਈਡੀਆ ਵੀ ਇਹ ਗੀਤ ਵੀ ਆਪਣਾ ਮਿਲੀਅਨਾਂ ਦੇ ਵਿੱਚ ਜਾ ਰਿਹਾ। ਇਸ ਗੀਤ ਦਾ ਆਖਰੀ ਅੰਤਰਾ ਮੈਂ ਤੁਹਾਡੇ ਨਾਲ ਸਾਂਝਾ ਕਰਦਾ। ਵਿੱਚ ਪਲਾਂ ਦੇ ਮਾਲਕ ਅਰਸ਼ੋਂ ਫਰਸ਼ ਵਿਖਾ ਦਿੰਦਾ, ਉਹ ਤਖਤਾਂ ਤਾਜਾਂ ਵਾਲਿਆਂ ਨੂੰ ਵੀ ਮੰਗਣ ਲਾ ਦਿੰਦਾ। ਪਰ ਪਿੰਡ ਪ੍ਰਿੰਗੜ੍ਹੀ ਵਾਲਾ ਗੱਲਾਂ ਲਿਖੂ ਅਖੀਰ ਦੀਆਂ, ਰੱਬ ਜਾਣਦਾ ਮਿੱਤਰੋ ਲਿਖੀਆਂ ਜੋ ਤਕਦੀਰ ਦੀਆਂ। ਹਾਂਜੀ।
ਹੋਰ ਇਸ ਤੋਂ ਇਲਾਵਾ ਕੋਈ ਜਿਹੜਾ ਬਹੁਤ ਮਸ਼ਹੂਰ ਆਪਣਾ ਗੀਤ ਹੋਇਆ ਹੋਵੇ?
ਕਿਸਾਨੀ ਸੰਘਰਸ਼ ਦੇ ਵਿੱਚ ਜਸ ਨਿੱਝਰ ਜੀ ਜੋ USA ਤੋਂ ਭਾਜੀ, ਉਹਨਾਂ ਮੇਰੇ ਗੀਤ ਇੱਕ ਦੋ ਪਹਿਲਾਂ ਵੀ ਗਾਏ ਤੇ ਕਿਸਾਨੀ ਸੰਘਰਸ਼ ਦੇ ਵਿੱਚ ਦਿੱਲੀ ਮੋਰਚਾ ਗੀਤ ਉਹਨਾਂ ਨੇ ਮੇਰਾ ਰਿਕਾਰਡ ਕੀਤਾ ਸੀ ਤੇ ਉਹਦਾ ਇੱਕ ਅੰਤਰਾ ਵਾ, ਉਹ ਮੈਂ ਤੁਹਾਡੇ ਨਾਲ ਜ਼ਰੂਰ ਸਾਂਝਾ ਕਰੂੰਗਾ। ਉਹ ਕੁਲਦੀਪ ਪ੍ਰਿੰਗੜ੍ਹੀ ਦਾ ਉਹ ਮਿੱਤਰੋ ਤਾਈਓ ਗੀਤ ਬਣਾਵੇ, ਗੱਲ ਸੱਚੀ ਆ ਸੱਜਣੋ ਕਹਿੰਦੇ ਹੱਕ ਦੀ ਗੱਲ ਸੁਣਾਵੇ। ਇਹ ਮਸਲਾ ਹੱਕਾਂ ਦਾ ਤਾਈਓ ਪੈਰ ਪਿੱਛੇ ਨਹੀਂ ਧਰਦਾ, ਪੁੱਤ ਲੜਦਾ ਬਾਰਡਰ ਤੇ, ਉਹ ਪੁੱਤ ਲੜਦਾ ਦਿੱਲੀ ਲਈ ਤੇ ਬਾਪੂ ਨਾਲ ਦਿੱਲੀ ਦੇ ਲੜਦਾ। ਹਾਂਜੀ।
ਇਸ ਤੋਂ ਇਲਾਵਾ ਜਿਹੜੇ ਕਿੰਨੇ ਕੁ ਅੱਜ ਲਗਭਗ ਜਿਹੜੇ ਆਪਣੇ ਗੀਤ ਮਾਰਕੀਟ ਦੇ ਵਿੱਚ ਆ ਚੁੱਕੇ ਆ?
ਕਾਫੀ ਗੀਤ ਆਰਟਿਸਟਾਂ ਨੇ ਗਾਏ ਆ, ਖਾਸ ਕਰਕੇ ਮਨਜੀਤ ਸਿੰਘ ਸੋਹੀ, ਕੁਲਦੀਪ ਰੰਧਾਵਾ ਸਾਹਿਬ, ਜਾਂ ਸੰਨੀ ਬਰਾੜ ਭਾਜੀ, ਜਿਨ੍ਹਾਂ ਨੇ ਦੋ ਤਿੰਨ ਗੀਤ ਮੇਰੇ ਰਿਕਾਰਡ ਕੀਤੇ, ਤੇ ਜਸਬੀਰ ਜੱਸੀ, ਉਹਨਾਂ ਨੇ ਕਾਫੀ ਧਾਰਮਿਕ ਤੇ ਪਰਿਵਾਰਕ ਗੀਤ ਮੇਰੇ ਗਾਏ। ਤੇ ਇਸੇ ਤਰ੍ਹਾਂ ਜੋ ਜਸ ਨਿੱਝਰ, ਰਾਜਾ ਸਮਰਾ ਜੀ, ਲਵ ਪੰਨੂ ਤੇ ਇਸੇ ਤਰ੍ਹਾਂ ਸਰਦਾਰਾ ਗਿੱਲ ਜੀ, ਇਹ ਵੀ ਵੀਰ ਯੂਕੇ ਤੋਂ ਨੇ। ਤੇ ਕਾਫੀ ਗੀਤ ਹੋਰ ਵੀ ਆਰਟਿਸਟਾਂ ਨੇ ਗਾਏ ਆ, ਜਿੱਦਾਂ ਕਈਆਂ ਦੇ ਨਾਮ ਨਹੀਂ ਯਾਦ ਆ ਰਹੇ, ਜਿਸ ਤਰ੍ਹਾਂ ਗੁਰਭੇਜ ਝਾੜ ਸਾਹਿਬ ਤੇ ਗੁਰਦੇਵ ਸਿੰਘ ਤੋਹਫਾ, ਤੇ ਕਾਫੀ ਗੀਤ ਮੇਰੇ ਰਿਕਾਰਡ ਹੋਏ ਨੇ। ਤੇ ਖਾਸ ਕਰਕੇ ਮਨਜੀਤ ਸਿੰਘ ਸੋਹੀ ਨੇ ਜ਼ਿਆਦਾ ਗੀਤ ਰਿਕਾਰਡ ਕੀਤੇ ਨੇ, ਜਸਵੀਰ ਜੱਸੀ ਉਹਨਾਂ ਨੇ ਵੀ ਤੇ ਕੁਲਦੀਪ ਰੰਧਾਵਾ ਸਾਹਿਬ ਨੇ ਵੀ।
ਕੁਲਦੀਪ ਰੰਧਾਵਾ ਸਾਹਿਬ ਜਿਹੜੇ ਉਹ ਕਾਫੀ ਮਸ਼ਹੂਰ ਆ, ਉਹਨਾਂ ਨੇ ਜਿਹੜੇ ਕੋਈ ਦੱਸ ਸਕਦੇ ਹੋ ਕਿਹੜੇ ਤੁਹਾਡੇ ਜਿਹੜੇ ਉਹਨਾਂ ਦੇ ਜ਼ਿਆਦੇ ਗੀਤ ਮਸ਼ਹੂਰ ਹੋਏ, ਕੋਈ ਚਾਰ ਲਾਈਨਾਂ?
ਉਹਨਾਂ ਨੇ, ਕੁਲਦੀਪ ਰੰਧਾਵਾ ਸਾਹਿਬ ਨੇ ਜਿਹੜੇ ਗੀਤ ਮੇਰੇ ਰਿਕਾਰਡ ਕੀਤੇ ਆ, ਖਾਸ ਕਰਕੇ ਖਾਲਸਾ ਪੰਥ ਸਜਾਇਆ ਤੇ ਸੰਤ ਸੋਲਜਰ, ਉਹ ਵੀ ਉਹਨਾਂ ਰਿਕਾਰਡ ਕੀਤਾ, ਤੇ ਧੁੰਮਾਂ ਬਾਬੇ ਜਰਨੈਲ ਦੀਆਂ, ਉਹ ਵੀ ਉਹਨਾਂ ਰਿਕਾਰਡ ਕੀਤਾ। ਤੇ ਹੋਰ ਜੋ ਕਾਫੀ ਗੀਤ ਉਹ ਆਪਣੇ ਲਾਈਵ ਸ਼ੋਅ ਦੇ ਵਿੱਚ, ਅਖਾੜਿਆਂ ਵਿੱਚ ਪ੍ਰਮੋਟ ਕਰਦੇ ਬੋਲਦੇ ਨੇ, ਜਿਸ ਤਰ੍ਹਾਂ ਬਾਪੂ ਦਾ ਖੁੰਡਾ, ਇੱਕ ਹੱਥ ਨਾਲ ਵੱਜਦੀ ਨੀ ਤਾੜੀ ਮਿੱਤਰੋ, ਰੀਤਾਂ ਜੱਗ ਦੀਆਂ, ਇਹ ਸਮਾਜਿਕ ਜਾਂ ਲੋਕ ਤੱਥ ਪਰਿਵਾਰਕ ਗੀਤ ਨੇ ਜਿਹੜੇ ਉਹ ਗਾਉਂਦੇ ਨੇ। ਤੇ ਇਹਨਾਂ ਦੇ ਵਿੱਚੋਂ ਇੱਕ ਗੀਤ ਆ ਜਿਹੜਾ ਉਹ ਕਾਫੀ ਹਰ ਸ਼ੋਅ ਦੇ ਵਿੱਚ ਗਾਉਂਦੇ ਨੇ, ਬਾਪੂ ਦਾ ਖੁੰਡਾ। ਉਹਦਾ ਇੱਕ ਅੰਤਰਾ ਮੈਂ ਤੁਹਾਡੇ ਨਾਲ ਸਾਂਝਾ ਕਰੂੰਗਾ ਜ਼ਰੂਰ। ਕੁਲਦੀਪ ਰੰਧਾਵਾ ਸਾਹਿਬ ਉਹਨੂੰ ਆਪਣੇ ਅੰਦਾਜ਼ ਚ ਗਾਉਂਦੇ ਨੇ ਤੇ ਆਪਾਂ ਆਪਣੇ ਹਿਸਾਬ ਨਾਲ ਗਾ ਦਿੰਦੇ ਆ। ਉਹ ਤੱਕ ਨਵੀਆਂ ਪੀੜ੍ਹੀਆਂ ਨੂੰ ਦੇਸ਼ ਪੰਜਾਬ ਪਿਆ ਕੁਰਲਾਵੇ, ਧੀਆਂ ਦੀ ਜਿੱਦ ਅੱਗੇ ਚੱਲਦੇ ਨਹੀਂ ਮਾਵਾਂ ਦੇ ਦਾਅਵੇ। ਵਿੱਚ ਪਿੰਡ ਪ੍ਰਿੰਗੜ੍ਹੀ ਦੇ ਲਿਖਣੇ ਪਏ ਕੁਲਦੀਪ ਨੂੰ ਗਾਣੇ, ਬਾਪੂ ਦੇ ਖੁੰਡੇ ਤੋਂ ਅੱਜ ਕੱਲ੍ਹ ਡਰਦੇ ਨਹੀਂ ਨਿਆਣੇ, ਬਾਪੂ ਦੇ ਖੁੰਡੇ ਤੋਂ ਅੱਜ ਕੱਲ੍ਹ ਡਰਦੇ ਨਹੀਂ ਨਿਆਣੇ। ਹਾਂਜੀ।
ਬਹੁਤੇ ਜਿਹੜੇ ਗੀਤ ਆ ਆਪਣੇ ਧਾਰਮਿਕ ਜਿਹੜੇ ਪੱਖ ਤੋਂ ਤੁਸੀਂ ਗਾਉਂਦੇ ਹੋ, ਸਿੱਖੀ ਨੂੰ ਲੈ ਕੇ ਗਾਉਂਦੇ ਹੋ, ਤੇ ਕਦੀ ਕਿਸੇ ਧਾਰਮਿਕ ਸੰਸਥਾ ਵੱਲੋਂ ਮਾਨ ਸਨਮਾਨ ਜਾਂ ਸ਼੍ਰੋਮਣੀ ਕਮੇਟੀ ਵੱਲੋਂ ਕੋਈ ਮਾਨ ਸਨਮਾਨ ਜਾਂ ਕੋਈ ਜਿਸ ਤਰ੍ਹਾਂ ਕੋਈ ਉੱਥੇ ਤੁਹਾਨੂੰ ਨੌਕਰੀ ਬਾਰੇ ਜਾਂ ਕੋਈ ਅੱਗੇ ਜਿਹੜਾ ਉੱਥੇ ਤੁਹਾਨੂੰ ਕੋਈ ਕਿਹਾ ਗਿਆ ਹੋਵੇ ਕਿ ਭਈ ਤੁਸੀਂ ਸਿੱਖ ਪੰਥ ਲਈ ਇੰਨਾ ਕਰ ਰਹੇ ਹੋ ਤੇ ਤੁਹਾਨੂੰ ਅਸੀਂ ਆਹ ਜਿਹੜੀ ਇੱਥੇ ਆਪਣੇ ਕਵੀਸ਼ਰ ਦੀ ਨੌਕਰੀ ਜਾਂ ਦਿੰਨੇ ਜਾਂ ਕੋਈ?
ਨਹੀਂ ਵੀਰ ਜੀ, ਇਸ ਵਿਸ਼ੇ ਤੇ ਮੇਰਾ ਕਿਸੇ ਗੁਰੂ ਘਰ ਦੀ ਸੰਸਥਾ ਦੇ ਨਾਲ ਜਾਂ ਆਪਣੀ ਜੋ ਸਰਮੌਰ ਆ ਸਿੱਖ ਕੌਮ ਦੀ ਏਜੰਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਮੇਰੇ ਨਾਲ ਕੋਈ ਸੰਪਰਕ ਨਹੀਂ ਹੋਇਆ ਤੇ ਕੋਈ ਕਿਸੇ ਤਰ੍ਹਾਂ ਦੀ ਸਹਾਇਤਾ ਜਾਂ ਕੋਈ ਮਾਨ ਸਨਮਾਨ ਨਹੀਂ ਹੋਇਆ। ਸੋ ਇਸ ਕਰਕੇ ਬਾਕੀ ਜਿਹੜਾ ਆਪਣੇ ਜ਼ਿਆਦਾ ਗੀਤਾਂ ਦੀ ਚੋਣ ਆ, ਉਹ ਆਪਣੀ ਕੌਮ ਦੇ ਜਾਂ ਪਰਿਵਾਰਕ ਗੀਤ, ਖਾਸ ਕਰਕੇ ਜੋ ਆਪਣੇ ਗੁਰੂ ਸਾਹਿਬ ਜੀਆਂ ਦੇ ਜੀਵਨ ਤੇ ਜਾਂ ਜੋ ਆਪਣੇ ਸੂਰਮੇ ਹੋਏ ਨੇ, ਜੁਝਾਰੂਆਂ ਦੇ ਜੀਵਨ ਤੇ ਆਪਾਂ ਲਿਖਦੇ ਹਾਂ। ਤੇ ਮਾਨ ਸਨਮਾਨ ਮੈਨੂੰ ਆਪਣੀ ਕਿਸੇ ਮਤਲਬ ਕੌਮੀ ਸੰਸਥਾ ਵੱਲੋਂ ਅਜੇ ਤੱਕ ਨਹੀਂ ਹੋਇਆ। ਤੇ ਮਾੜੀ ਕੰਬੋਕੇ ਨਗਰ ਦੇ ਵਿੱਚ ਜੋ ਵੀਰ ਸੁਖਦੇਵ ਸਿੰਘ ਤੇ ਬਾਬਾ ਬਲਵਿੰਦਰ ਸਿੰਘ ਜੀ ਉਹਨਾਂ ਨੇ ਸੁਚੱਜੀ ਕਲਮ ਦੇ ਨਾਲ 2 ਸਾਲ ਪਹਿਲਾਂ ਮੇਰਾ ਮਾਨ ਸਨਮਾਨ ਕੀਤਾ ਸੀ।
ਠੀਕ
ਬਾਕੀ ਜਿਹੜੇ ਵੱਡੇ ਪੱਧਰ ਤੇ ਮਾਨ ਸਨਮਾਨ ਹੋਏ ਨੇ ਕੁਝ, ਉਹ ਆਪਣੀ ਮਾਂ ਖੇਡ ਆਪਣੀ ਕਬੱਡੀ ਦੇ ਵਿੱਚ ਹੋਏ ਨੇ।
ਕਬੱਡੀ ਦੇ ਵਿੱਚ ਕਿਸ ਤਰ੍ਹਾਂ ਉੱਥੇ ਤੁਸੀਂ ਕਬੱਡੀ ਦੇ ਵਿੱਚ ਕੀ ਮਤਲਬ ਖੇਡਦੇ ਸੀ ਕਬੱਡੀ ਜਾਂ ਉੱਥੇ ਕੋਈ ਬੋਲ ਸੀ ਤੁਹਾਡੇ ਕਬੱਡੀ ਦੇ ਵਿੱਚ?
ਨਹੀਂ, ਕਮੈਂਟਰ ਵੀਰਾਂ ਦੇ ਨਾਲ ਚਲੋ ਆਪਣਾ ਪਿਆਰ ਆ।
ਠੀਕ ਆ।
ਜਿਤਨਾ ਹਰਦਿਆਲ ਸੁੱਗਾ ਭਾਜੀ ਸਿਆਣੇ ਸੀਨੀਅਰ ਕਮੈਂਟਰ ਨੇ, ਰਾਣਾ ਸਿੰਘਪੁਰੀਆ, ਵਰਿੰਦਰ ਖੇਮਕਰਨ, ਮਨਦੀਪ ਕਾਲੀਏਵਾਲਾ, ਸ਼ੈਰੀ ਸਬਰਾ, ਸਾਰੇ ਵੀਰ ਆਪਣੇ ਸਤਿਕਾਰਯੋਗ ਨੇ। ਤੇ ਚਲੋ ਉਹਨਾਂ ਨੇ ਕੁਝ ਲਿਖਤਾਂ ਮੇਰੀਆਂ ਬੋਲੀਆਂ ਤੇ ਚਲੋ ਦਾਸ ਨੂੰ ਕਬੱਡੀ ਕੱਪਾਂ ਦੇ ਵਿੱਚ ਮਤਲਬ ਪ੍ਰਮੋਟ ਕੀਤਾ, ਅੱਗੇ ਲੈ ਕੇ ਆਏ ਤੇ ਫਿਰ ਮਾਨਾਂ ਸਨਮਾਨਾਂ ਦਾ ਦੌਰ ਸ਼ੁਰੂ ਹੋਇਆ। ਤੇ ਕਾਫੀ ਪ੍ਰਮੋਟਰ ਵੀਰਾਂ ਨੇ ਜਿਨ੍ਹਾਂ ਦੀ ਵੇਖੋ ਏਡੀ ਵੱਡੀ ਸੋਚ ਆ, ਤੇ ਸਮੇਂ-ਸਮੇਂ ਤੇ ਕਮੈਂਟਰਾਂ ਦੇ ਸਨਮਾਨ, ਲਿਖਾਰੀਆਂ ਦੇ ਸਨਮਾਨ ਤੇ ਖਿਡਾਰੀਆਂ ਦੇ ਸਨਮਾਨ ਹੁੰਦੇ ਨੇ। ਤੇ ਚਲੋ ਦਾਸ ਦੇ ਵੀ ਕੁਝ ਵੀਰਾਂ ਨੇ ਸਨਮਾਨ ਕੀਤੇ ਨੇ ਤੇ ਬੜਾ ਮਾਂ ਖੇਡ ਦੇ ਨਾਲ ਪਿਆਰ ਆ।
ਉਹਨਾਂ ਦਾ ਨਾਂ ਤੁਸੀਂ ਇਸ ਟਾਈਮ ਇੰਟਰਵਿਊ ਦੇ ਵਿੱਚ ਲੈ ਸਕਦੇ ਹੋ ਜਿਨ੍ਹਾਂ ਨੇ ਤੁਹਾਨੂੰ ਮਾਣ।
ਹਾਂਜੀ, ਜਿਨ੍ਹਾਂ ਵੀਰਾਂ ਵੱਲੋਂ ਮੇਰੇ ਮਾਨ ਸਨਮਾਨ ਹੋਏ ਨੇ, ਵੱਡੇ ਭਾਜੀ ਬਿੱਲਾ ਗਿੱਲ ਦੀਨੇਵਾਲੀਆ, 4x4 promoter, Mintu ਨੰਬਰਦਾਰ ਜੀ ਰਾਣੀਵਾਲਾ ਵਾਲੇ ਕੈਨੇਡਾ, ਸੀਰਾ ਬਰਾੜ ਜੀ ਕੈਨੇਡਾ, ਰਮਨ ਕਲੇਰ ਵੀਰ ਯੂਕੇ, ਸੁਖਰਾਜ ਕੈਨੇਡਾ ਜੀ ਤੇ ਲੱਕੀ ਡਰਾਈਵਿੰਗ ਸਕੂਲ ਸਰੀ ਕੈਨੇਡਾ, ਸਾਹਿਬ ਢਿੱਲੋਂ ਤੇ ਕਵਲਜੀਤ ਸਰਪੰਚ ਕਰਨ ਵਾਲੇ, ਹੋਰ ਵੀ ਵੀਰਾਂ ਵੱਲੋਂ ਬੜੇ ਮਾਨ ਸਨਮਾਨ ਹੋਏ ਨੇ ਪਰ ਕਬੱਡੀ ਕੱਪਾਂ ਦੇ ਵਿੱਚ।
ਇਸ ਤੋਂ ਇਲਾਵਾ ਜਿਹੜੇ ਗੀਤ ਲਿਖਣ ਤੋਂ ਇਲਾਵਾ ਹੋਰ ਕੀ ਕਰਦੇ ਹੋ? ਕਵੀਸ਼ਰ, ਜਿਹੜੀ ਕਵੀਸ਼ਰੀ ਆ ਉਹਦੇ ਵਿੱਚ ਵੀ ਤੁਸੀਂ ਹਿੱਸਾ ਲੈਂਦੇ ਹੋ ਜਾਂ ਗਾਉਂਦੇ ਹੋ?
ਹਾਂਜੀ, ਮੇਰੇ ਪਿਤਾ ਜੀ ਸਵਰਗੀ ਪਾਲ ਸਿੰਘ ਜੀ ਕਵੀਸ਼ਰ ਪ੍ਰਿੰਗੜ੍ਹੀ ਵਾਲੇ, ਤਕਰੀਬਨ 48 ਸਾਲ ਉਹਨਾਂ ਨੇ ਕਵੀਸ਼ਰੀ ਰਾਹੀਂ ਸੰਗਤ ਦੀ ਸੇਵਾ ਕੀਤੀ ਹੈ ਸਟੇਜਾਂ ਤੋਂ ਗਾ ਕੇ। ਦਾਸ ਵੀ ਕੁਝ ਸਮੇਂ ਤੋਂ ਉਹਨਾਂ ਦੇ ਨਾਲ ਹੀ ਮਤਲਬ ਜਥੇ ਦੇ ਵਿੱਚ ਸੇਵਾ ਨਿਭਾ ਰਿਹਾ ਸੀ, ਪਰ ਅਕਾਲ ਪੁਰਖ ਦਾ ਭਾਣਾ, ਗੁਰੂ ਸਾਹਿਬ ਦਾ ਹੁਕਮ ਆ, ਤੇ ਜੋ ਪਿਤਾ ਜੀ ਪਾਲ ਸਿੰਘ ਪ੍ਰਿੰਗੜ੍ਹੀ 12 ਜੂਨ ਨੂੰ ਸ਼ਾਮ 5 ਵਜੇ ਉਹਨਾਂ ਦਾ ਸਵਰਗਵਾਸ ਹੋਇਆ। ਇਹ ਬੜਾ ਵੱਡਾ ਘਾਟਾ ਹੈ ਦਾਸ ਨੂੰ। ਤੇ ਚਲੋ ਕਵੀਸ਼ਰੀ ਵਿੱਚ ਵੀ ਦਾਸ ਇਹ ਤਾਂ ਸੇਵਾ ਕਰ ਰਿਹਾ ਜਥੇ ਵਿੱਚ, ਤੇ ਨਾਲ ਸ੍ਰੀ ਅਖੰਡ ਪਾਠ ਸਾਹਿਬ ਦੀ ਡਿਊਟੀ ਵੀ ਮੈਂ ਚਲੋ ਕਰਦਾ ਤੇ ਆਪਣਾ ਟਾਈਮ ਪਾਸ ਹੋ ਰਿਹਾ। ਹਾਂਜੀ।
ਕੋਈ ਸਾਡੇ ਪ੍ਰਿੰਗੜ੍ਹੀ ਸਾਹਿਬ, ਦਰਸ਼ਕਾਂ ਨੂੰ ਜਿਹੜੇ ਹੋਰ ਵੀ ਮਸ਼ਹੂਰ ਗੀਤ ਹੈ ਤੁਹਾਡੇ, ਉਹ ਥੋੜ੍ਹੇ ਜਿਹੇ ਸੁਣਾ ਕੇ ਦੱਸੋ।
ਮਨਜੀਤ ਸਿੰਘ ਸੋਹੀ ਨੇ ਧਾਰਮਿਕ ਗੀਤ ਵੀ ਮੇਰੇ ਕਾਫੀ ਗਾਏ ਆ। ਤਕਰੀਬਨ ਸਾਰੇ ਚਲੋ ਉਹਨਾਂ ਗੁਰੂ ਸਾਹਿਬ ਦੇ ਗੀਤ ਗਾਏ ਆ। ਤੇ ਇੱਕ ਕਲਗੀਧਰ ਪ੍ਰੀਤਮ, ਇਹ ਗੀਤ ਕਾਫੀ ਪਸੰਦ ਕੀਤਾ ਗਿਆ। ਇਹਦਾ ਇੱਕ ਅੰਤਰਾ ਮੈਂ ਤੁਹਾਡੇ ਨਾਲ ਸਾਂਝਾ ਕਰਦਾ। ਗੁਰੂ ਗੋਬਿੰਦ ਸਿੰਘ ਵਰਗੀ ਸੰਗ ਤੇ ਕੌਣ ਕਰੂ ਕੁਰਬਾਨੀ, ਇਸ ਮਰਦ ਸੂਰਮੇ ਦਾ ਦੂਜਾ ਨਹੀਂ ਕੋਈ ਜੱਗ ਤੇ ਸਾਨੀ। ਉਹ ਲੱਖ ਆਉਣ ਮੁਸੀਬਤਾਂ ਵੀ ਤਾਂ ਵੀ ਛੱਡਦੇ ਰਹੇ ਜੈਕਾਰੇ, ਕਲਗੀਧਰ ਪ੍ਰੀਤਮ ਨੇ ਵਾਰੇ ਲਾਲ ਦੇਸ਼ ਤੋਂ ਚਾਰੇ। ਹਾਂਜੀ।
ਪ੍ਰਿੰਗੜ੍ਹੀ ਸਾਹਿਬ, ਪਰਿਵਾਰ ਦੇ ਵਿੱਚ ਕੌਣ ਕੌਣ ਆ?
ਪਰਿਵਾਰ ਦੇ ਵਿੱਚ 10 ਦਾ ਇੱਕ ਬੇਟਾ ਹੈ ਸਰਤਾਜ ਸਿੰਘ, 8 ਸਾਲ ਦਾ, ਤੇ ਦੋ ਬੇਟੀਆਂ, ਪਰਨੀਤ ਕੌਰ ਤੇ ਹਰਲੀਨ ਕੌਰ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਸ ਤਰ੍ਹਾਂ ਪਰਿਵਾਰ ਆ, ਰਾਜਵੀਰ ਕੌਰ।
ਬੱਚੇ ਪੜ੍ਹਦੇ?
ਹਾਂਜੀ, ਬੱਚੇ ਪੜ੍ਹਦੇ ਆ ਜੀ।
ਇਸ ਤੋਂ ਇਲਾਵਾ ਪਰਿਵਾਰ ਦਾ ਜਿਹੜਾ ਗੁਜ਼ਾਰਾ ਉਹ ਕਿਸ ਤਰ੍ਹਾਂ ਚੱਲਦਾ ਫਿਰ?
ਜੋੜ ਮੇਲਿਆਂ ਦੇ ਵਿੱਚ ਕਦੇ ਕਦੇ ਸਮਾਂ ਮਿਲ ਜਾਂਦਾ ਹੈ, ਆਪਣੇ ਜਥੇ ਨਾਲ ਹਾਜ਼ਰੀ ਭਰ ਆਉਂਦੇ ਆ। ਤੇ ਤਕਰੀਬਨ ਤਾਂ ਮਤਲਬ ਪ੍ਰਬੰਧਕ ਸਮਾਂ, ਕਮੇਟੀਆਂ ਸਮਾਂ ਨਹੀਂ ਦਿੰਦੀਆਂ, ਤੇ ਚਲੋ 5-10 ਮਿੰਟ ਕਿਤੇ ਹਾਜ਼ਰੀ ਮਿਲ ਜਾਂਦੀ, ਭਰ ਆਉਂਦੇ ਆ, ਤੇ ਨਾਲ ਅਖੰਡ ਪਾਠ ਸਾਹਿਬ ਦੀ ਡਿਊਟੀ ਲਾ ਕੇ ਤੇ ਗੁਜ਼ਾਰਾ ਕਰੀਦਾ।
ਇੱਥੇ ਮੇਰੀ ਇੱਕ ਬੇਨਤੀ ਆ ਸਮੂਹ ਜਿਹੜੀਆਂ ਸਾਡੀਆਂ ਸਿੱਖ ਜਥੇਬੰਦੀਆਂ ਜਾਂ ਮੇਲਾ ਪ੍ਰਬੰਧਕ ਕਮੇਟੀਆਂ ਕਿ ਇਹੋ ਜਿਹੇ ਜਿਹੜੇ ਸਾਡੇ ਕੌਮ ਦੇ ਹੀਰੇ ਆ, ਇਹਨਾਂ ਨੂੰ ਜਿਹੜਾ ਘੱਟੋ ਘੱਟ ਜਿਹੜਾ ਸਮਾਂ ਜ਼ਰੂਰ ਦਿੱਤਾ ਜਾਵੇ, ਕਿਉਂਕਿ ਇਹਨਾਂ ਦੇ ਜਿਹੜੇ ਗੀਤ ਆ ਉਹ ਬੜੇ ਹੀ ਜਿਹੜੇ ਆ ਉਹ ਵਰਲਡ ਫੇਮਸ ਚੱਲ ਰਹੇ ਆ, ਪਰ ਸਾਨੂੰ ਜਿਹੜਾ ਉਹ ਪਤਾ ਨਹੀਂ ਹੁੰਦਾ, ਚਿਹਰੇ ਦੀ ਪਛਾਣ ਨਹੀਂ ਹੁੰਦੀ। ਸਿਰਫ ਅਸੀਂ ਗੀਤ ਸੁਣਦੇ ਆ, ਜਿਹੜਾ ਗੀਤ ਗਾਉਂਦਾ ਕਲਾਕਾਰ, ਅਸੀਂ ਉਹਦਾ ਚਿਹਰਾ ਵੇਖ ਕੇ ਉਹਨੂੰ ਹੀ ਪਛਾਣ ਲੈਂਦੇ ਆ ਵੀ ਇਹ ਜਿਹੜਾ ਸਾਰਾ ਕੁਝ ਇਹਦਾ ਹੀ ਕੀਤਾ ਕਰਾਇਆ। ਪਰ ਨਹੀਂ, ਜਿਹਦੀ ਕਲਮ ਚੱਲਦੀ ਹੈ, ਜਿਹਦੀ ਮਿਹਨਤ ਹੁੰਦੀ ਆ, ਰਾਤ ਦਿਨੇ ਜਾ ਕੇ ਉਹ ਜਦੋਂ ਗੀਤ ਕੋਈ ਲਿਖਦਾ ਤੇ ਉੱਥੇ ਜਿਹੜਾ ਉਹਦਾ ਨਾਂ ਆ ਉਹ ਇੱਕ ਅੰਤਰਾ ਜਾਂ ਦੋ ਅੰਤਰੇ ਦੇ ਵਿੱਚ ਲੈ ਕੇ ਖਤਮ ਹੋ ਜਾਂਦਾ, ਪਰ ਦਰਸ਼ਕਾਂ ਤੱਕ ਉਹ ਦਿਲ ਤੱਕ ਨਾਂ ਨਹੀਂ ਜਾਂਦਾ। ਪਰ ਹੁਣ ਤੁਸੀਂ ਜਿਹੜਾ ਇਹ ਚਿਹਰਾ ਤੁਸੀਂ ਪਛਾਣ ਲਓ ਤੇ ਅੱਗੇ ਤੋਂ ਜਿਹੜੇ ਇਹੋ ਜਿਹੇ ਸਾਡੇ ਭਰਾ ਆ, ਇੰਨਾ ਵਧੀਆ ਕੌਮ ਲਈ ਲਿਖਣ ਵਾਲੇ, ਉਹਨਾਂ ਨੂੰ ਜਿਹੜਾ ਸਮਾਂ ਜਿਹੜਾ ਜ਼ਰੂਰ ਦਿੱਤਾ ਜਾਵੇ। ਹਾਂਜੀ।
ਹਾਂਜੀ, ਬਸ ਕੀ ਚੜ੍ਹਦੀ ਕਲਾ ਵਾ, ਗੁਰੂ ਸਾਹਿਬ ਦੇ ਹੁਕਮ ਚ ਆ, ਤੇ ਤੰਦਰੁਸਤੀ ਦੀ ਦਾਤ ਸੱਚੇ ਪਾਤਸ਼ਾਹ ਸਭ ਨੂੰ ਬਖਸ਼ੇ, ਤੇ ਜੋ ਸੱਚਾ ਸੁੱਚਾ ਅਸੂਲ ਆ ਬਾਬੇ ਨਾਨਕ ਦਾ, ਸਰਬੱਤ ਦਾ ਭਲਾ, ਤੇ ਆਪਣੀ ਇਹੋ ਅਰਦਾਸ ਆ। ਤੇ ਚਲੋ ਸਮਾਂ ਪਾਸ ਹੋ ਰਿਹਾ ਹੈ।
ਇੰਨੇ ਇੰਨੇ ਜਿਹੜੇ ਵਧੀਆ ਤੇ ਵੱਡੇ ਤੁਸੀਂ ਗੀਤ ਲਿਖੇ ਆ, ਜਿਹੜੇ ਅੱਜ ਵੀ ਬੱਚੇ ਬੱਚੇ ਦੀ ਜ਼ਬਾਨੀ ਆ, ਕਦੀ ਜਦੋਂ ਗੀਤ ਲਿਖਦੇ ਹੋ ਕਿਸੇ ਕਲਾਕਾਰ ਵੱਲੋਂ ਤੁਹਾਨੂੰ ਮਹੀਨਾ ਦਿੱਤਾ ਜਾਂਦਾ ਜਾਂ ਗੀਤ ਦੇ ਪੈਸੇ ਦਿੱਤੇ ਜਾਂਦੇ ਆ ਜਾਂ ਤੁਹਾਡੇ ਨਾਲ ਕੋਈ ਕੰਟਰੈਕਟ ਹੁੰਦਾ, ਤੁਹਾਨੂੰ ਕਿੰਨੇ ਕੁ ਪੈਸੇ ਜਿਹੜੇ ਇੱਥੋਂ ਮਿਲਦੇ ਆ?
ਨਹੀਂ ਜੀ, ਇਹ ਪੈਸੇ ਨਹੀਂ ਮਿਲਦੇ। ਮਤਲਬ ਆਪਾਂ ਜਾਂ ਸਪਸ਼ਟ ਭਾਸ਼ਾ 'ਚ ਸਰਲ ਭਾਸ਼ਾ ਕਹਿ ਸਕਦੇ ਹਾਂ ਕਿ ਆਪਾਂ ਸੇਵਾ ਕੀਤੀ ਹੈ।
ਸੇਵਾ ਕੀਤੀ ਹੈ।
ਚਲੋ ਕੋਈ ਗੱਲ ਨਹੀਂ, ਬਾਕੀ ਸਮਾਂ ਆਊਗਾ, ਗੁਰੂ ਸਾਹਿਬ ਕਿਰਪਾ ਕਰਨ। ਤੇ ਆਪਾਂ ਜਪਜੀ ਸਾਹਿਬ ਵਿੱਚ ਵੀ ਸੁਣਦੇ ਹਾਂ ਨਿੱਤ ਅੰਮ੍ਰਿਤ ਵੇਲੇ ਤੇ ਕਰਮੀ ਆਪੋ ਆਪਣੀ, ਤੇ ਚਲੋ ਗੁਰੂ ਸਾਹਿਬ ਦੇ ਹੁਕਮ 'ਚ ਆ, ਪਰ ਫਿਰ ਵੀ ਚੜ੍ਹਦੀ ਕਲਾ 'ਚ ਆ।
ਕੀ ਲੱਗਦਾ ਨਹੀਂ ਕਿ ਜਿਹੜੀ ਆ ਇੰਨੀ ਮਿਹਨਤ ਆ, ਥੋੜਾ ਬਹੁਤਾ ਜੇ ਉਹਦਾ ਕੁਛ ਗੀਤਕਾਰ ਨੂੰ ਵੀ ਕੁਛ ਦਿੱਤਾ ਜਾਵੇ ਤੇ ਉਹਦਾ ਵੀ ਜਿਹੜਾ ਮਨ ਜਿਹੜਾ ਹੋਰ ਅੱਗੇ ਲਿਖਣ ਨੂੰ ਕਰੇ? ਫ੍ਰੀ ਦੀ ਸੇਵਾ ਵੀ ਆਪਾਂ ਕਹਿ ਲੈਂਦੇ, ਪਰ ਇੰਨੀ ਜ਼ਿਆਦਾ ਸੇਵਾ ਜਿਹੜੀ ਬੜੀ ਕਰਨੀ ਮੁਸ਼ਕਲ ਆ।
ਹਾਂਜੀ, ਕਾਫੀ ਆਰਟਿਸਟਾਂ ਨੇ ਤਾਂ ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਵੀ ਗੀਤ ਗਾਏ ਤੇ, ਪਰ ਐਸੀ ਨਹੀਂ ਕੋਈ ਗੱਲ, ਐਸਾ ਨਹੀਂ ਹੋ ਰਿਹਾ ਕਿ ਕੋਈ ਜਿਸ ਤਰ੍ਹਾਂ ਕਿਸੇ ਵੱਲੋਂ ਕੋਈ ਮਾਇਆ ਨਾਲ ਸਨਮਾਨ ਹੋਵੇ ਜਾਂ ਐਸੀ ਕੋਈ ਗੱਲ ਨਹੀਂ ਆ। ਤੇ ਪਰ ਚਲੋ ਆਪਾਂ ਨੂੰ ਭਰੋਸਾ ਵੀ ਕੋਈ ਨਹੀਂ ਆ, ਕਿਉਂਕਿ ਆਪਾਂ ਗੁਰੂ ਸਾਹਿਬ ਦੇ ਭਾਣੇ 'ਚ ਆ। ਤੇ ਜਿਸ ਤਰ੍ਹਾਂ ਕਵੀਸ਼ਰ ਜਥਿਆਂ ਨੇ ਵੀ ਕਾਫੀ ਨਾਮਣਾ ਖੱਟਿਆ ਮੇਰੇ ਗੀਤਾਂ ਤੋਂ, ਤੇ ਢਾਡੀ ਜਥਿਆਂ ਨੇ ਵੀ, ਤੇ ਜਿਸ ਤਰ੍ਹਾਂ ਸਮੇਂ-ਸਮੇਂ ਤੇ ਸਮੇਂ ਦੇ ਆਈਡੀਏ, ਸਮੇਂ ਦੇ ਗੀਤ ਜੁਝਾਰੂਆਂ ਦੇ ਜਾਂ ਹਾਲਾਤਾਂ ਦੇ, ਤੇ ਚਲੋ ਢਾਡੀ ਸਿੰਘ ਵੀ ਮਤਲਬ ਗਾ ਰਹੇ ਆ ਮੇਰੀਆਂ ਲਿਖਤਾਂ ਨੂੰ ਤੇ ਨਾਮਣਾ ਖੱਟ ਰਹੇ ਆ। ਤੇ ਚਲੋ ਫਿਰ ਵੀ ਆਪਾਂ ਗੁਰੂ ਸਾਹਿਬ ਦੇ ਭਾਣੇ 'ਚ ਆ, ਹੌਸਲੇ ਬੁਲੰਦ ਆ।
ਕੁਝ ਕਹਿਣਾ ਚਾਹੁੰਦੇ ਹੋ ਆਪਣੀ ਵੱਲੋਂ, ਜਿਹੜਾ ਅੱਜ ਤੁਸੀਂ ਦਿਲ ਖੋਲ ਕੇ ਜਿਹੜੀ ਆ ਕੋਈ ਗੱਲ ਕਹਿਣੀ ਹੈ ਤੇ ਕਹਿ ਸਕਦੇ ਹੋ।
ਕਹਿਣਾ ਇਹੀ ਚਾਹਾਂਗੇ ਕਿ ਦਾਸ ਦੀ ਹਮੇਸ਼ਾ ਕੋਸ਼ਿਸ਼ ਇਹੋ ਆ ਵੀ ਸੋਹਣਾ ਲਿਖੀਏ, ਪਰਿਵਾਰਕ ਲਿਖੀਏ, ਤੇ ਜੋ ਗੀਤ ਜੋ ਆਈਡੀਆ ਆਪਾਂ ਪਰਿਵਾਰ ਦੇ ਵਿੱਚ ਮਾਵਾਂ ਭੈਣਾਂ ਧੀਆਂ ਭੈਣਾਂ ਦੇ ਵਿੱਚ ਬਹਿ ਕੇ ਸੁਣ ਸਕੀਏ। ਸੋ ਗਲਤ ਗੀਤ ਨਾ ਅੱਜ ਤੱਕ ਦਾਸ ਨੇ ਲਿਖੇ ਆ ਤੇ ਨਾ ਲਿਖਣੇ ਆ। ਤੇ ਹਮੇਸ਼ਾ ਕੋਸ਼ਿਸ਼ ਆ ਕਿ ਪਰਿਵਾਰਕ ਤੇ ਸਮਾਜਿਕ ਗੀਤ ਲਿਖੇ ਜਾਣ, ਸਿੱਖ ਇਤਿਹਾਸ ਦੇ ਜਾਂ ਗੁਰ ਇਤਿਹਾਸ ਦੇ ਗੀਤ ਲਿਖੇ ਜਾਣ। ਜਿਸ ਤਰ੍ਹਾਂ ਪਿਛਲੇ ਸਾਲ ਜਸਵੀਰ ਜੱਸੀ ਭਾਜੀ ਉਹਨਾਂ ਨੇ ਗੀਤ ਗਾਇਆ ਸੀ, ਸੋ ਉਹਨਾਂ ਨੇ ਵਧੀਆ ਨਿਭਾਇਆ ਗੀਤ। ਉਹਦੇ ਵਿੱਚ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀਆਂ ਦੇ ਵੱਡੇ ਸਾਹਿਬਜ਼ਾਦੇ ਤੇ ਛੋਟੇ ਸਾਹਿਬਜ਼ਾਦਿਆਂ ਜੀਆਂ ਜੋ ਸ਼ਹੀਦੀਆਂ ਨੇ ਉਹਨਾਂ ਦਾ ਜ਼ਿਕਰ ਸੀ। ਉਹਦਾ ਵੀ ਇੱਕ ਅੰਤਰਾ ਮੈਂ ਸਾਂਝਾ ਕਰਨਾ ਚਾਹਾਂਗਾ।
ਜ਼ਰੂਰ ਜੀ।
ਰੰਗੇ ਦੇ ਜ਼ੁਲਮਾਂ ਤੋਂ ਸਾਰਾ ਰੋਂਦਾ ਸੀ ਜਦ ਦੇਸ਼, ਇੰਡੀਆ ਦੀ ਢਾਲ ਬਣੇ ਉਹ ਕਲਗੀਧਰ ਬਾਪੂ ਦਸ਼ਮੇਸ਼। ਕੁਲਦੀਪ ਪ੍ਰਿੰਗੜ੍ਹੀ ਦਾ, ਕੁਲਦੀਪ ਪ੍ਰਿੰਗੜ੍ਹੀ ਦਾ, ਉਹ ਗਾਣੇ ਲਿਖਦਾ ਈ ਕਰਕੇ ਗੌਰ। ਸਰਹੰਦ ਵੀ ਯਾਦ ਰਹੂ ਸਾਨੂੰ, ਭੁੱਲਣਾ ਨਹੀਂ ਚਮਕੌਰ।
ਹਾਂਜੀ।
ਕੀ ਲੱਗਦਾ ਜਿਹੜੀ ਅੱਜ ਦੀ ਇੰਟਰਵਿਊ ਤੁਹਾਡੀ ਕੀਤੀ ਅਸੀਂ, ਇਹਨੂੰ ਵੇਖ ਕੇ ਜਿਹੜੇ ਆ ਉਹ ਤੁਹਾਨੂੰ ਜਿਹੜਾ ਅੱਗੇ ਹੰਗਾਰਾ ਮਿਲੂਗਾ? ਕੀ ਲੱਗਦਾ ਕਿ ਸਾਡੇ ਜਿਹੜੇ ਸਿੱਖ ਕੌਮ ਦੇ ਸਿਰਮੌਰ ਜਥੇਬੰਦੀਆਂ ਜਾਂ ਹੋਰ ਸਾਡੇ ਮੇਲਿਆਂ ਦੇ ਪ੍ਰਬੰਧਕ ਆ, ਉੱਥੇ ਹੁਣ ਤੁਹਾਨੂੰ ਵੀ ਜਿਹੜਾ ਉਹ ਬੁਲਾਇਆ ਕਰਨਗੇ?
ਇਹ ਸਮਾਂ ਦੱਸੇਗਾ ਭਾਜੀ, ਗੁਰੂ ਸਾਹਿਬ ਕਿਰਪਾ ਕਰਨ ਤੇ ਚਲੋ ਬਾਕੀ ਜੋ ਕਰਮਾਂ ਦਾ ਲਿਖਿਆ ਦਾਣਾ ਸਭ ਨੂੰ ਮਿਲਣਾ ਹੈ ਤੇ ਸਾਰੇ ਵੀਰ ਜਿੰਨੇ ਵੀ ਜਥੇ ਨੇ ਆਪਣੇ ਸਤਿਕਾਰਯੋਗ ਨੇ। ਤੇ ਚਲੋ ਬਾਕੀ ਉਮੀਦ ਕਰਦੇ ਹਾਂ ਵੀ ਆਉਣ ਵਾਲੇ ਸਮੇਂ ਵਿੱਚ ਪ੍ਰਬੰਧਕ ਜਾਂ ਗੁਰੂ ਘਰ ਦੀਆਂ ਕਮੇਟੀਆਂ ਸੋ ਦਾਸ ਦੇ ਜਥੇ ਨੂੰ ਵੀ ਥੋੜਾ ਥੋੜਾ ਸਮਾਂ ਦੇ ਕੇ ਨਵਾਜਿਆ ਕਰਨ ਤੇ ਇਹ ਬਾਕੀ ਹੁਣ ਸਾਰਾ ਆਉਣ ਵਾਲਾ ਹਾਰ ਤੇ ਸਮਾਂ ਦੱਸੂਗਾ। ਤੇ ਬਾਕੀ ਪ੍ਰਮਾਤਮਾ ਦਾ ਜੋ ਹੁਕਮ ਆ, ਹੁਕਮ ਸਭ ਕੁਝ ਹੋ ਰਿਹਾ ਹੈ। ਰੱਬ ਜੋ ਵੀ ਕਰਦਾ ਹੈ ਸਹੀ ਕਰਦਾ ਹੈ। ਹਾਂਜੀ।
ਧੰਨਵਾਦ ਜੀ ਬਹੁਤ ਬਹੁਤ ਤੁਹਾਡਾ ਇੱਥੇ ਜਿਹੜਾ ਸਾਨੂੰ ਤੁਸੀਂ ਟਾਈਮ ਦਿੱਤਾ ਸਾਡੇ ਚੈਨਲ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।